ਸਿਆਣੇ ਭਰਾ ਉਸ ਬੇਕ ਪਰਿ ਕਹਾਣੀ ਇੱਕ ਵਾਰੀ ਇੱਕ ਗਰੀਬ ਆਦਮੀ ਹੁੰਦਾ ਸੀ ਜਿਹਦੇ ਤਿੰਨ ਪੁੱਤਰ ਸਨ ਉਹ ਆਪਣੇ ਪੁੱਤਰਾਂ ਨੂੰ ਅਕਸਰ ਕਹਿਆ ਕਰਦਾ ਬੱਚਿਓ ਸਾਡੇ ਕੋਲ ਇੱਜੜ ਕੋਈ ਨਹੀਂ ਤੇ ਸੋਨਾ ਕੋਈ ਨਹੀਂ ਸਾਡੇ ਕੋਲ ਕੁਝ ਵੀ ਨਹੀਂ ਇਸ ਲਈ ਤੁਹਾਨੂੰ ਹੋਰ ਤਰ੍ਹਾਂ ਦੇ ਖਜ਼ਾਨੇ ਇਕੱਠੇ ਕਰਨੇ ਚਾਹੀਦੇ ਨੇ ਤੁਹਾਨੂੰ ਬਹੁਤਾ ਕੁਝ ਸਮਝਣ ਬਹੁਤਾ ਕੁਝ ਜਾਣਨ ਦੀ ਜਾਚ ਸਿੱਖਣੀ ਚਾਹੀਦੀ ਏ ਅੱਖੋਂ ਕੁਝ ਨਹੀਂ ਲੰਘਣ ਦੇਣਾ ਚਾਹੀਦਾ ਵੱਡੇ ਵੱਡੇ ਇਜੜਾਂ ਦੀ ਥਾਂ ਤੁਹਾਡੇ ਕੋਲ ਤੇਜ਼ ਦਿਮਾਗ ਹੋਵੇਗਾ ਤੇ سونے ਦੀ ਥਾਂ ਤੇਜ਼ ਸੂਝ ਇਹੋ ਜਿਹੀ ਦੌਲਤ ਨਾਲ ਤੁਸੀਂ ਕਦੀ ਵੀ ਕਾਟਾ ਨਹੀਂ ਖਾਓਗੇ ਤੇ ਤੁਹਾਡੀ ਹਾਲਤ ਦੂਜਿਆਂ ਨਾਲੋਂ ਮਾੜੀ ਨਹੀਂ ਰਹਿਣ ਲੱਗੀ ਬਹੁਤ ਵਕਤ ਲੰਘ ਗਿਆ ਜਾਂ ਥੋੜਾ ਵਕਤ ਲੰਘ ਗਿਆ ਤੇ ਬੁੱਢਾ ਗੁਜ਼ਰ ਗਿਆ ਭਰਾ ਜੁੜ ਬੈਠੇ ਉਹਨਾਂ ਸਲਾਹ ਕੀਤੀ ਤੇ ਫੇਰ ਕਹਿਣ ਲੱਗੇ ਇੱਥੇ ਸਾਡੇ ਕਰਨ ਨੂੰ ਕੁਝ ਨਹੀਂ ਚਲੋ ਸਫ਼ਰ करिए ਤੇ ਦੁਨੀਆ ਵੇਖਿਏ ਲੋੜ ਪਈ ਤੇ ਅਸੀਂ ਹਮੇਸ਼ਾ ਹੀ ਹਾਜ਼ਰੀਆਂ ਤੇ ਖੇਤ ਮਜ਼ਦੂਰਾਂ ਦਾ ਕੰਮ ਕਰ ਸਕਦੇ ਆ ਜਿੱਥੇ ਵੀ ਹੋਏ ਅਸੀਂ ਭੁੱਖੇ ਨਹੀਂ ਮਰਨ ਲੱਗੇ ਤੇ ਉਹ ਤਿਆਰ ਹੋ ਗਏ ਤੇ ਆਪਣੇ ਰਾਹੇ ਪੈ ਗਏ ਉਹਨਾਂ ਸੁੰਨੀਆਂ ਵਾਦੀਆਂ ਪਾਰ ਕੀਤੀਆਂ ਤੇ ਉੱਚੇ-ਉੱਚੇ ਪਹਾੜਾਂ ਉਤੋਂ ਲੰਗੇ ਤੇ ਪੂਰੇ 40 ਦਿਨ ਤੁਰਦੇ ਰਹੇ ਹੁਣ ਤੱਕ ਉਹ ਆਪਣੀ ਸਾਰੀ ਰਸਦ ਮੁਕਾ ਚੁੱਕੇ ਸਨ ਤੇ ਥੱਕੇ ਟੁੱਟੇ ਪਏ ਸਨ ਤੇ ਅਜੇ ਵੀ ਸੜਕ ਖਤਮ ਹੁੰਦੀ ਨਹੀਂ ਸੀ ਦਿਸਦੀ ਉਹ ਸਾਹ ਲੈਣ ਲਈ ਅੜਕ ਗਏ ਤੇ ਪਿੱਛੋਂ ਫੇਰ ਤੁਰ ਪਏ ਅਖੀਰ ਉਹਨਾਂ ਨੂੰ ਅੱਗੇ ਦਰਖਤ ਮੁਨਾਰੇ ਤੇ ਮਕਾਨ ਦਿਸਣ ਲੱਗ ਪਏ। ਉਹ ਇੱਕ ਵੱਡੇ ਸਾਰੇ ਸ਼ਹਿਰ ਪਹੁੰਚਣ ਵਾਲੇ ਸਨ। ਭਰਾਵਾਂ ਦੀ ਖੁਸ਼ੀ ਦੀ ਹੱਦ ਨਾ ਰਹੀ ਤੇ ਉਹ ਹੋਰ ਤੇਜ਼ ਦੌੜਨ ਲੱਗ ਪਏ। ਸਭ ਤੋਂ ਪੈੜਾ ਕੁਝ ਸਾਡੇ ਪਿੱਛੇ ਰਹਿ ਗਿਆ ਏ ਤੇ ਸਭ ਤੋਂ ਚੰਗਾ ਕੁਝ ਸਾਡੇ ਅੱਗੇ। ਉਹਨਾਂ ਆਖਿਆ। ਉਹ ਸ਼ਹਿਰ ਕੋਲ ਪਹੁੰਚਣ ਵਾਲੇ ਸਨ ਕਿ ਸਭ ਤੋਂ ਵੱਡਾ ਭਰਾ ਅਚਨਚੇਤ ਹੀ اٹਕ ਗਿਆ। ਉਹਨੇ ਜ਼ਮੀਨ ਵੱਲ ਵੇਖਿਆ ਤੇ ਬੋਲਿਆ, "ਕੁਝ ਚਿਰ ਹੋਇਆ ਏ, ਇੱਥੋਂ ਇੱਕ ਵੱਡਾ ਸਾਰਾ ਉਠ ਲੰਗਿਆ ਏ।" ਉਹ ਕੁਝ ਰਾਂ ਅੱਗੇ ਗਏ ਤੇ ਵਿਚਲਾ ਭਰਾ اٹਕ ਗਿਆ। ਤੇ ਸੜਕ ਦੇ ਦੋਹਾਂ ਪਾਸੇ ਵੇਖ ਕਹਿਣ ਲੱਗਾ ਉੱਠਦੀ ਇੱਕ ਅੱਖ ਮਾਰੀ ਹੋਈ ਏ ਉਹ ਹੋਰ ਅੱਗੇ ਟੁਰਦੇ ਗਏ ਤੇ ਛੋਟੇ ਭਰਾ ਨੇ ਆਖਿਆ ਉੱਠ ਤੇ ਇੱਕ ਔਰਤ ਤੇ ਇੱਕ ਛੋਟਾ ਬੱਚਾ ਚੜੇ ਹੋਏ ਸਨ ਠੀਕ ਏ ਦੋਆ ਵੱਡੇ ਭਰਾਵਾਂ ਨੇ ਆਖਿਆ ਤੇ ਤਿੰਨੇ ਫੇਰ ਅੱਗੇ ਟੁਰ ਪਏ ਕੁਝ ਜ਼ਿਰ ਪਿੱਛੋਂ ਉਹਨਾਂ ਨੂੰ ਇੱਕ ਘੋੜਸਵਾਰ ਆਰੜਿਆ ਸਭ ਤੋਂ ਵੱਡੇ ਭਰਾ ਨੇ ਉਹਦੇ ਵੱਲ ਤੱਕਿਆ ਤੇ ਪੁੱਛਣ ਲੱਗਾ ਘੋੜਸਵਾਰਾ ਕੋਈ ਗਵਾਚੀ ਚੀਜ਼ ਤਾਂ ਨਹੀਂ ਲੱਭ ਰਿਆ ਘੋੜਸਵਾਰ ਨੇ ਆਪਣੇ ਘੋੜੇ ਦੀ ਲਗਾਮ ਖਿੱਚ ਲਈ ਆਹੋ ਲਬਰੇ ਆਏ ਉਹਨੇ ਜਵਾਬ ਦਿੱਤਾ ਕੋਈ ਉਠ ਗਵਾਚ ਗਿਆ ਸਭ ਤੋਂ ਵੱਡੇ ਭਰਾ ਨੇ ਪੁੱਛਿਆ ਆਹੋ ਉਠ ਹੀ ਗਵਾਚਾਇ ਉਹਨੇ ਜਵਾਬ ਦਿੱਤਾ ਵੱਡਾ ਸਾਰਾ ਉੱਠ ਸੀ ਆਹੋ ਤੇ ਉਹਦੀ ਖੱਬੀ ਅੱਖ ਮਾਰੀ ਹੋਈ ਸੀ ਵਿਚਲਾ ਭਰਾ ਬੋਲ ਪਿਆ ਆਹੋ ਤੇ ਉਹਦੇ ਤੇ ਇੱਕ ਔਲਤ ਤੇ ਛੋਟਾ ਜਿਹਾ ਬੱਚਾ ਨਹੀਂ ਸੀ ਚੜੇ ਹੋਏ ਸਭ ਤੋਂ ਛੋਟੇ ਭਰਾ ਨੇ ਪੁੱਛਿਆ ਕੋੜ ਸਵਾਰ ਨੇ ਭਰਾਵਾਂ ਵੱਲ ਸ਼ੱਕ ਦੀ ਨਜ਼ਰ ਨਾਲ ਵੇਖਿਆ ਤੇ ਬੋਲਿਆ ਅੱਛਾ ਤੇ ਤੁਸੀਂ ਉਹ ਜਿਨ੍ਹਾਂ ਕੋਲ ਉਹਰਾ ਉਠੇ ਬੋਲੋ ਕੀ ਕੀਤਾ ਜੀ ਉਹਦਾ ਤੇਰਾ ਉਠ ਅਸੀਂ ਕਦੀ ਤੱਕਿਆ ਹੀ ਨਹੀਂ ਭਰਾਵਾਂ ਨੇ ਜਵਾਬ ਦਿੱਤਾ ਤਾਂ ਫਿਰ ਤੁਹਾਨੂੰ ਉਹਦਾ ਐਨਾ ਪਤਾ ਕਿਸ ਤਰ੍ਹਾਂ ਲੱਗ ਗਿਆ ਸਾਨੂੰ ਆਪਣੀਆਂ ਅੱਖਾਂ ਵਰਤਣੀਆਂ ਤੇ ਮਾਮਲੇ ਨੂੰ ਸਮਝਣ ਦੀ ਜਾਂਚ ਆਉਂਦੀ ਏ ਭਰਾਵਾਂ ਨੇ ਜਵਾਬ ਦਿੱਤਾ ਖੇਤੀਕਾਰ ਤੇ ਉਸ ਪਾਸੇ ਘੋੜਾ ਦੁੜਾ ਤੇ ਉਠ ਲੱਭ ਪਾਏਗਾ ਹੀ ਨਹੀਂ ਉਠ ਦਾ ਮਾਲਕ ਆਠਣ ਲੱਗਾ ਮੈਂ ਉਸ ਪਾਸੇ ਨਹੀਂ ਚੱਲਿਆ ਮੇਰਾ ਉਠ ਤੁਹਾਡੇ ਕੋਲੇ ਤੇ ਤੁਹਾਨੂੰ ਉਹ ਮੈਨੂੰ ਮੋੜ ਨਾ ਪਾਏਗਾ ਅਸੀਂ ਤਾਂ ਥੇਰੇ ਉਠ ਨੂੰ ਤੱਕਿਆ ਤੱਕ ਵੀ ਨਹੀਂ ਭਰਾ ਕੁ ਕੁਠੇ ਪਰ ਘੋੜ ਸਵਾਰ ਸੁਣਨ ਵਿੱਚ ਹੀ ਨਹੀਂ ਸੀ ਆ ਰਿਹਾ ਉਹਨੇ ਆਪਣੀ ਤਲਵਾਰ ਦੂ ਲਈ ਤੇ ਉਹਨੂੰ ਅੰਨੇ ਵਾ ਘੁਮਾਦਿਆਂ ਉਹਨੇ ਭਰਾਵਾਂ ਨੂੰ ਹੁਕਮ ਦਿੱਤਾ ਉਹਦੇ ਅੱਗੇ-ਅੱਗੇ ਟਰ ਪੈਣ ਇਸ ਤਰ੍ਹਾਂ ਉਹ ਉਹਨਾਂ ਨੂੰ ਸਿੱਧਾ ਦੇਸ਼ ਦੇ ਹਾਕਮ ਪਾਦਸ਼ਾਹ ਦੇ ਮਹਿਲ ਲੈ ਗਿਆ ਉਹਨੇ ਭਰਾਵਾਂ ਨੂੰ ਮੁਹਫਜ਼ਾਂ ਦੀ ਨਿਗਰਾਨੀ ਵਿੱਚ ਛੱਡ ਦਿੱਤਾ ਤੇ ਆਪ ਸਿੱਧਾ ਪਾਦਸ਼ਾਹ ਕੋਲ ਜਾ ਪਹੁੰਚਿਆ ਮੈਂ ਆਪਣੇ ਇੱਜੜ ਪਹਾੜਾ ਨੂੰ ਲੈ ਜਾ ਰਿਹਾ ਸਾਂ ਉਹ ਕਹਿਣ ਲੱਗਾ ਤੇ ਮੇਰੀ بیوی ਤੇ ਮੇਰਾ ਛੋਟਾ ਜਿਹਾ ਬੱਚਾ ਇੱਕ ਵੱਡੇ ਸਾਰੇ ਉੱਠ ਤੇ ਬੈਠੇ ਮੇਰੇ ਪਿੱਛੇ ਆ ਰਹੇ ਸਨ ਕਿਸੇ ਤਰ੍ਹਾਂ ਉਹ ਪਿੱਛੇ ਰਹਿ ਗਏ ਸੜਕੋਂ ਉੱਕ ਗਏ ਤੇ ਰਾਹ ਭੁੱਲ ਗਏ ਮੈਂ ਉਹਨਾਂ ਨੂੰ ਲੱਭਣ ਗਿਆ ਤੇ ਤਿੰਨ ਬੰਦਿਆਂ ਨੂੰ ਜਾਰ ਲਿਆ ਜਿਹੜੇ ਪੈਦਲ ਜਾ ਰਹੇ ਸਨ ਮੈਨੂੰ ਯਕੀਨ ਹੈ ਇਹਨਾਂ ਬੰਦਿਆਂ ਨੇ ਮੇਰਾ ਉੱਠ ਚੁਰਾ ਲਿਆ ਹੈ ਤੇ ਮੈਨੂੰ ਬਹੁਤ ਹੀ ਡਾਰੇ ਇਹਨਾਂ ਮੇਰੀ بیوی ਤੇ ਬੱਚੇ ਨੂੰ ਕਤਲ ਕਰ ਦਿੱਤਾ ਹੈ ਇਹ ਖਿਆਲ ਕਿਉਂ ਆਇਆ ਹੈ ਜਦੋਂ ਉਸ ਆਦਮੀ ਨੇ ਗੱਲ ਮੁਕਾ ਲਈ ਪਾਦਸ਼ਾਹ ਨੇ ਪੁੱਛਿਆ ਮੇਰੇ ਇੱਕ ਲਫ਼ਜ਼ ਕਹੇ ਬਿਨਾਂ ਹੀ ਇਹਨਾਂ ਨੇ ਮੈਨੂੰ ਆਪ ਦੱਸ ਦਿੱਤਾ ਉਠ ਵੱਡਾ ਸਾਰਾ ਸੀ ਤੇ ਉਹਦੀ ਇੱਕ ਅੱਖ ਮਾਰੀ ਹੋਈ ਸੀ ਤੇ ਉਹਦੇ ਤੇ ਇੱਕ ਔਰਤ ਤੇ ਇੱਕ ਬੱਚਾ ਚੜਿਆ ਹੋਇਆ ਸੀ ਪਾਦਸ਼ਾਹ ਨੇ ਇੱਕ ਪਲ ਸੋਚਿਆ ਜੇ ਕਿਵੇਂ ਤੂੰ ਕਹਿ ਰਿਹਾ ਹੈ ਤੂੰ ਉਹਨਾਂ ਨੂੰ ਕੁਝ ਨਹੀਂ ਸੀ ਦੱਸਿਆ ਤੇ ਤਾਂ ਵੀ ਉਹ ਤੇਰੇ ਉਠ ਨੂੰ ਇੰਨੀ ਚੰਗੀ ਤਰ੍ਹਾਂ ਬਿਆਨ ਕਰ ਸਕਦੇ ਸਨ ਤਾਂ ਉਹਨਾਂ ਸੱਚੀ ਮੁੱਚੀ ਹੀ ਚੁਰਾਇਆ ਹੋਣਾ ਹੈ ਜਾਂ ਚੋਰਾਂ ਨੂੰ ਅੰਦਰ ਲਿਆ ਉਠ ਦਾ ਮਾਲਕ ਬਾਹਰ ਗਿਆ ਤੇ ਛੇਤੀ ਹੀ ਤਿੰਨਾ ਭਰਾਵਾਂ ਨੂੰ ਲੈ ਵਾਪਸ ਆ ਗਿਆ ਜਵਾਬ ਦਿਓ ਚੋਰੋ ਜਵਾਬ ਦਿਓ ਮੈਨੂੰ ਉਸ ਆਦਮੀ ਦੇ ਉਠਣੂ ਕੀ ਕੀਤਾ ਜੇ ਅਸੀਂ ਚੋਰ ਨਹੀਂ ਤੇ ਅਸੀਂ ਇਹਦਾ ਉਠ ਕਦੀ ਠੱਕਿਆ ਵੀ ਨਹੀਂ ਹੋਇਆ ਭਰਾਵਾਂ ਨੇ ਜਵਾਬ ਦਿੱਤਾ ਤੁਸੀਂ ਮਾਲਕ ਦੇ ਤੁਹਾਨੂੰ ਕੁਝ ਵੀ ਦੱਸੇ ਬਿਨਾ ਉਹਨੂੰ ਉਠ ਦਾ ਸਾਰਾ ਕੁਝ ਦੱਸ ਦਿੱਤਾ ਤੁਹਾਨੂੰ ਜ਼ਰੂਰਤ ਕਿਵੇਂ ਪੈ ਰਹੀਏ ਇਹ ਕਹਿਣ ਦੀ ਕਿ ਤੁਸੀਂ ਨਹੀਂ ਚੁਰਾਇਆ ਪਾਦਸ਼ਾਹ ਇਹਦੇ 'ਚ ਹੈਰਾਨੀ ਵਾਲੀ ਗੱਲ ਕੋਈ ਨਹੀਂ ਭਰਾਵਾਂ ਨੇ ਜਵਾਬ ਦਿੱਤਾ ਅਸੀਂ ਛੋਟੇ ਹੁੰਦਿਆਂ ਤੋਂ ਗਿੱਜੇ ਹੋਏ ਹਾਂ ਨਜ਼ਰੋਂ ਕੁਝ ਨਾ ਲੰਘਣ ਦਈਏ ਅਸੀਂ ਵੇਖਣ ਤੇ ਸੋਚਣ ਸਮਝਣ ਦੀ ਜਾਂਚ ਸਿੱਖਣ ਲਈ ਚੋਖਾ ਵਕਤ ਲਾਇਆ ਹੈ ਇਸੇ ਕਰਕੇ ਉਠਲੂ ਕਦੀ ਤੱਕਿਆ ਬਿਨਾ ਅਸੀਂ ਦੱਸ ਸਕੇ ਉਹ ਕਿਹੋ ਜਿਹਾ ਸੀ ਪਾਦਸ਼ਾਹ ਹੱਸ ਪਿਆ ਜਿਹੜੀ ਚੀਜ਼ ਕਦੇ ਕਿਸੇ ਨੇ ਤੱਕੀ ਨਾ ਹੋਵੇ ਉਹਦੇ ਬਾਰੇ ਐਨਾ ਇਲਮ ਹੋ ਸਕਦਾ ਹੈ ਹੋ ਸਕਦਾ ਹੈ ਭਰਾਵਾਂ ਨੇ ਜਵਾਬ ਦਿੱਤਾ ਚੰਗਾ ਚੰਗਾ ਵੇਖਨੇ ਆ ਸੱਚ ਬੋਲ ਰਹੇ ਹੋ ਕਿ ਨਹੀਂ ਤੇ ਪਾਦਸ਼ਾਹ ਨੇ ਆਪਣੇ ਵਜ਼ੀਰ ਨੂੰ ਸੱਦਿਆ ਤੇ ਉਹਦੇ ਕੰਨ ਵਿੱਚ ਕੁਝ ਆਖਿਆ ਸਭ ਤੋਂ ਵੱਡੇ ਭਰਾ ਨੇ ਆਖਿਆ ਉਠ ਮਿੱਟੀ ਤੇ ਜਿਹੜੇ ਵੱਡੇ ਵੱਡੇ ਨਿਸ਼ਾਨ ਛੱਡ ਗਿਆ ਹੈ ਉਸ ਤੋਂ ਮੈਨੂੰ ਪਤਾ ਲੱਗਾ ਇੱਥੋਂ ਇੱਕ ਵੱਡਾ ਸਾਰਾ ਉਠ ਲੰਗਿਆ ਹੈ ਜਦੋਂ ਮੈਂ ਵੇਖਿਆ ਆਦਮੀ ਜਿਹੜਾ ਸਾਨੂੰ ਸੜਕ ਤੇ ਪਿੱਛੋਂ ਆ ਰਲਿਆ ਹੈ ਚੌਂਵਾ ਪਾਸੇ ਵੇਖੀ ਜਾ ਰਿਹਾ ਹੈ ਮੈਨੂੰ ਇੱਕਦਮ ਪਤਾ ਲੱਗ ਗਿਆ ਉਹ ਕੀ ਲੱਭ ਰਿਹਾ ਸੀ ਬਹੁਤ ਅੱਛਾ ਬਾਦਸ਼ਾਹ ਨੇ ਆਖਿਆ ਤੇ ਤੁਹਾਡੇ ਚੋਂ ਕੀਨੇ ਦੱਸਿਆ ਸੀ ਉਠ ਦੀ ਖੱਬੀ ਅੱਖ ਮਾਰੀ ਹੋਈ ਸੀ ਅੱਖ ਦਾ ਮਾਰਿਆ ਹੋਣਾ ਸੜਕ ਤੇ ਨਿਸ਼ਾਨ ਨਹੀਂ ਛੱਡ ਜਾਂਦਾ ਮੈਨੂੰ ਇਹਦਾ ਪਤਾ ਲੱਗ ਗਿਆ ਕਿ ਸਾਰੀ ਦੀ ਸਾਰੀ ਕਹਾ ਸੜਕ ਦੇ ਸੱਜੇ ਪਾਸੇ ਵਾਲੀ ਚੱਬੀ ਪਈ ਸੀ ਪਰ ਖੱਬੇ ਪਾਸੇ ਵਾਲੀ ਕਹਾ ਛੂਹੀ ਨਹੀਂ ਗਈ ਸੀ ਵਿਚਲੇ ਭਰਾ ਨੇ ਜਵਾਬ ਦਿੱਤਾ ਕਮਾਲ ਕਰ ਦਿੱਤੀ ਆ ਪਾਤਸ਼ਾਹ ਨੇ ਆਖਿਆ ਤੇ ਤੁਹਾਡੇ ਚੋਂ ਕੀਨੇ ਬੁੱਢਿਆ ਸੀ ਉੱਠ ਤੇ ਇੱਕ ਔਰਤ ਤੇ ਬੱਚਾ ਬੈਠਾ ਹੋਇਆ ਸੀ ਮੈਂ ਗੁੱਝਿਆ ਸੀ ਸਭ ਤੋਂ ਛੋਟੇ ਭਰਾ ਨੇ ਜਵਾਬ ਦਿੱਤਾ ਮੈਂ ਇੱਕ ਥਾਂ ਵੇਖੀ ਜਿੱਥੇ ਉੱਠ ਨੇ ਗੋਡੇ ਟੇਕੇ ਸੀ ਤੇ ਨੇੜੇ ਹੀ ਰੇਤ ਤੇ ਮੈਂ ਇੱਕ ਔਰਤ ਦੀ ਜੁੱਤੀ ਦਾ ਨਿਸ਼ਾਨ ਵੇਖਿਆ ਦੂਜੇ ਉਹਦੇ ਤੋਂ ਛੋਟੇ ਨਿਸ਼ਾਨਾ ਤੋਂ ਮੈਨੂੰ ਪਤਾ ਲੱਗਾ ਔਰਤ ਦੇ ਨਾਲ ਇੱਕ ਬੱਚਾ ਸੀ ਠੀਕ ਹੈ ਤੇ ਤੂੰ ਸੱਚ ਆਖਿਆ ਪਰ ਤੁਹਾਨੂੰ ਇਹ ਪਤਾ ਕਿਵੇਂ ਲੱਗਾ ਪੇਟੀ 'ਚ ਇੱਕੋ ਅਣਪੱਕਾ ਅਨਾਰੇ ਇਹਦੀ ਤਾਂ ਮੈਨੂੰ ਉਕਾਂ ਸਮਝ ਨਹੀਂ ਆ ਰਹੀ ਸਭ ਤੋਂ ਵੱਡੇ ਭਰਾ ਨੇ ਆਖਿਆ ਜਿਸ ਤਰ੍ਹਾਂ ਦੋ ਨੌਕਰਾਂ ਨੇ ਪੇਟੀ ਅੰਦਰ ਲਿਆਂਦੀ ਉਸ ਤੋਂ ਜ਼ਾਹਿਰ ਸੀ ਉਹ ਭਾਰੀ ਨਹੀਂ ਸੀ ਜਦੋਂ ਉਹਨੂੰ ਫਰਸ਼ ਤੇ ਰੱਖ ਰਹੇ ਸਨ ਮੇਰੇ ਕੰਨਿ ਕਿਸੇ ਗੋਲ ਚੀਜ਼ ਦੀ ਜੋ ਬਹੁਤ ਹੀ ਵੱਡੀ ਨਹੀਂ ਸੀ ਤੇ ਇੱਕ ਤੋਂ ਦੂਜੇ ਸਿਰੇ ਤੱਕ ਰੜ ਰਹੀ ਸੀ ਖੜਖੜ ਦੀ ਆਵਾਜ਼ ਪਈ ਵਿਚਲੇ ਭਰਾ ਨੇ ਕਿਹਾ ਤੇ ਮੈਂ ਅੰਦਾਜ਼ਾ ਲਾਇਆ ਕਿਉਂਕਿ ਪੀਟੀ ਬਾਗ ਤੋਂ ਲਿਆਂਦੀ ਗਈ ਸੀ ਤੇ ਉਹਦੇ ਵਿੱਚ ਇੱਕ ਕੋਈ ਗੋਲ ਚੀਜ਼ ਸੀ ਇਸ ਲਈ ਉਹ ਚੀਜ਼ ਜ਼ਰੂਰ ਹੀ ਅਨਾਰ ਹੋਣੀ ਹੈ ਇਸ ਲਈ ਕਿ ਤੁਹਾਡੇ ਮਹਿਲ ਕੋਲ ਅਨਾਰਾਂ ਦੇ ਦਰਖਤ ਬਹੁਤ ਲੱਗੇ ਹੋਏ ਨੇ ਬਹੁਤ ਅੱਛਾ ਤੇ ਬਾਦਸ਼ਾਹ ਨੇ ਸਭ ਤੋਂ ਛੋਟੇ ਭਰਾਵਲ ਨੂੰ ਕੀਤਾ ਪਰ ਤੂੰ ਇਹ ਕਿਵੇਂ ਦੱਸ ਸਕਿਆ ਅਨਾਰ ਪੱਕਾ ਨਹੀਂ ਸੀ ਹੁਣ ਸਾਲ ਦਾ ਇਹੋ ਜਿਹਾ ਵਕਤ ਹੈ ਜਦੋਂ ਅਜੇ ਸਾਰੇ ਦੇ ਸਾਰੇ ਅਨਾਰ ਹਰੇ ਨੇ ਤੁਸੀਂ ਆਪ ਤੱਕ ਸਕਦੇ ਹੋ ਤੇ ਉਹਨੇ ਖੁੱਲੀ ਬਾਰੀ ਵੱਲ ਇਸ਼ਾਰਾ ਕੀਤਾ ਪਾਦਸ਼ਾਹ ਨੇ ਬਾਰੀ ਵਿੱਚੋਂ ਬਾਹਰ ਤੱਕਿਆ ਤੇ ਉਹਨੇ ਵੇਖਿਆ ਉਹਦੇ ਬਾਗ ਦੇ ਅਨਾਰਾਂ ਦੇ ਦਰਖਤਾਂ ਨੂੰ ਹਰਾ ਭਰ ਲੱਗਿਆ ਹੋਇਆ ਸੀ ਪਾਦਸ਼ਾਹ ਭਰਾਵਾਂ ਦੀ ਵੇਖਣ ਪਾਖਣ ਦੀ ਅਨੋਖੀ ਤਾਕਤ ਤੇ ਤੇਜ਼ ਸੂਝ ਉੱਤੇ ਅਸ਼ਸ਼ਕਾਰ ਉੱਠਿਆ ਤੁਸੀਂ ਪੈਸੇ ਤੇ ਦੁਨੀਆ ਦੀਆਂ ਚੀਜ਼ਾਂ ਵੱਲੋਂ ਦੌਲਤਮੰਦ ਭਾਵੇਂ ਨਾ ਹੋਵੋ ਪਰ ਸਿਆਣਕ ਵੱਲੋਂ ਤੁਸੀਂ ਸੱਚੀ ਮੁੱਚੀ ਹੀ ਦੌਲਤਮੰਦ ਹੋ